ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਡੀਓ 16 ਜਨਵਰੀ 2024 ਦੀ ਆ। ਵਰਲਡ ਕੈਂਸਰ ਕੈਂਪ ਲਗਾਇਆ ਸੀ ਸ਼ਹਿਰ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਦਾਣਾ ਮੰਡੀ ਦੇ ਵਿੱਚ। 4 ਸਾਲ ਪਹਿਲਾਂ ਗੁਰੂ ਕਾਂਸ਼ੀ ਸਕੂਲ ਦੇ ਵਿੱਚ ਲਗਾਇਆ ਸੀ 12 ਫਰਵਰੀ 2020 ਵੇਲੇ। ਉਸ ਟਾਈਮ ਕੁਲਵੰਤ ਸਿੰਘ ਧਾਲੀਵਾਲ ਵੀ ਹਾਜ਼ਰ ਸੀ। ਤੁਸੀਂ ਵੀ ਆਪੋ ਆਪਣੇ ਪਿੰਡਾਂ ਸ਼ਹਿਰਾਂ ਰਲ ਮਿਲ ਕੇ ਕੈਂਪ ਲਗਾਓ। ਵਰਲਡ ਕੈਂਸਰ ਕੈਂਪ ਦੇ ਨਾਮ 'ਤੇ ਪੇਜ ਬਣਿਆ ਹੋਇਆ ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ, ਤੁਹਾਨੂੰ ਉੱਥੇ ਪੂਰੀ ਡਿਟੇਲ ਮਿਲ ਜਾਏਗੀ, ਨੰਬਰ ਸਣੇ ਜੀਮੇਲ। ਕੈਂਪ ਦੇ ਵਿੱਚ ਜਿੰਨੇ ਹੀ ਮਰੀਜ਼ ਆਉਂਦੇ ਆ, ਸਾਰਿਆਂ ਦੇ ਨਾਮ ਰਜਿਸਟਰੀ ਕਰਦੇ ਆ, ਫਿਰ ਪਤਾ ਲੱਗਦਾ ਹੈ ਵੀ ਸਭ ਤੋਂ ਵੱਧ ਕਿਹੜੀ ਬਿਮਾਰੀ ਰੋਗ ਚੱਲ ਰਹੀ ਹੈ ਸ਼ਹਿਰ ਪਿੰਡ ਵਿੱਚ।
ਹਾਂਜੀ, ਮੈਂ ਕਰ
ਹਾਂ, ਮੀਂਹ ਪਿਆ ਤਾਂ।
ਉੱਥੇ ਲਾਈਨ 'ਚ ਬਹਿ ਜਾਓ। ਹੋਰ ਕਿਸੇ 'ਚ ਤਾਂ ਨਹੀਂ ਜਾਣਾ, ਇਕੱਲੇ ਦੋ।
ਅੰਦਰ ਬਣਾ ਰਹੀ, ਕਹਿ ਰਹੀ ਵੀਡੀਓ?
ਹਾਂ।
ਇੱਕ ਮਿੰਟ, ਉਹਨਾਂ ਨੂੰ ਪੁੱਛ ਲੈ, ਉਹਨਾਂ ਨੂੰ ਪੁੱਛ ਲੈ।
ਹਾਂ, ਉਹ ਪੁੱਛ ਲਓ ਇੱਕ ਵਾਰੀ।
ਦਮ ਚੜਨਾ, ਸਾਹ ਚੜਨਾ, ਲੈਣੀਆਂ ਦੀ ਤਕਲੀਫ, ਪੈਰਾਂ ਤੇ ਸੂਜ ਰਹਿਣੀ, ਲੱਤਾਂ ਤੇ ਸੂਜ ਰਹਿਣੀ। ਇਹੀ ਚੈੱਕ ਕਰਵਾ।
ਕੱਲੀ ਇੱਕ ਨੰਬਰ ਬੱਸ ਆ ਰਹੀ ਹੈ।
ਠੀਕ ਹੈ, ਠੀਕ ਹੈ।
ਕੋਈ ਬਾਤ ਨਹੀਂ।
ਜੇ ਤੁਸੀਂ ਸੈਕਿੰਡ ਓਪੀਨੀਅਨ ਲਈ ਕਹਿੰਦੇ ਆ ਤਾਂ ਉਹ ਜ਼ਰੂਰ ਹੋ ਸਕਦਾ।
ਆਪਣੇ ਮੈਂ ਲੱਗਾ ਪੀਜੀ ਬੈਸਟ ਆਈਟਮ ਜਿਵੇਂ ਹੁਣ ਬਠਿੰਡੇ।
ਥੋੜਾ ਪਰਹੇਜ਼ ਰੱਖੋ। ਦਵਾਈ ਚੱਲਦੀ ਹੈ ਕੋਈ ਸ਼ੂਗਰ ਦੀ? ਕਿਹੜੀ? ਥੋੜਾ ਤਲਿਆ ਹੋਇਆ ਤੇ ਜਿਹੜੇ ਪੂਰੀ ਸਮੋਸੇ ਇੱਦਾਂ ਦੇ।
ਕੋਈ ਕੋਈ ਇੱਕ ਜਣੇ ਆ ਜਾਓ। ਆ ਜਾਓ ਜੀ। ਤੁਸੀਂ ਬਹਿ ਜਾਓ। ਤਿੰਨ ਜਣੇ ਆ ਜਾਓ। ਹੈਂ?
ਇਹ ਤਾਂ ਲੋੜ ਹੀ ਨਹੀਂ ਹੈਗੀ ਫਿਰ, I card ਤਾਂ ਹੈਗਾ। ਇਹ ਤਾਂ ਕੋਈ ਲੋੜ ਨਹੀਂ।
ਨਹੀਂ, ਰੋਟੀ ਤੋਂ ਬਾਅਦ। ਹਾਂਜੀ, ਕਰ।
ਮੈਂ ਕਿਹਾ ਵੀ ਇਲਾਜ ਮਹਿੰਗਾ ਵਾਲਾ।
या रक्त प्रवाह तक पहुंच जाती है और शरीर के अन्य हिस्सों तक फैल जाती है। विशेष संकेतों और लक्षणों से स्तन कैंसर को पहचाना जा सकता है। त्वचा पर छोटे छोटे गड्ढे होना, स्तन के गठन एवं आकार में बदलाव, स्तनाग्र के आकार में बदलाव या असामान्य स्राव या स्तनाग्र से किसी प्रकार का रिसाव जिसे
ਬਾਈ ਜੀ, ਸਾਈਡ ਦਿਓ।
ਅੱਗੇ ਆ ਜਾਓ।
समझाया ना जा सके, स्तन में सूजन या त्वचा में मोटापन, बगल में गर्मीपन या त्वचा में किसी अन्य प्रकार का बदलाव। आपको स्तन कैंसर का खतरा है। यदि आपके किसी को विशेष
ਅੱਗੇ ਆ ਜਾਓ ਇੱਕ ਜਣਾ।
ਲਓ ਜਾਓ।
ਉਹ ਸਾਰੀ ਚਲੀ ਜਾਂਦੀ ਹੈ। ਜੀ, ਠੀਕ ਹੈ, ਗੱਲ।
ਇੱਕ ਮੈਂ ਨਾ ਤੁਹਾਨੂੰ ਬਾਹਰੋਂ ਲਿਖਿਆ ਕੁੱਲੀ ਕਰਨ ਵਾਲਾ, ਠੀਕ ਹੈ?
ਚੁੱਕ ਲਓ ਪੈਰ ਅੰਕਲ।
ਅੱਗੇ 40 ਏਜ ਆ।
ਹਾਂਜੀ। ਹੱਡੀਆਂ ਕਮਜ਼ੋਰ ਆ ਤੁਹਾਡੀਆਂ, ਇੱਧਰ ਹੋ ਜਾਓ ਤੁਸੀਂ।
ਅੰਕਲ, ਪੱਥਰੀ ਤਾਂ ਨਹੀਂ ਹੈਗੀ ਤੁਹਾਡੇ? ਅੰਕਲ ਜੀ।
ਅੰਕਲ, ਪੱਥਰੀ ਤਾਂ ਨਹੀਂ ਹੈਗੀ ਤੁਹਾਡੇ?
ਪਥਰੀ ਹੈਗੀ ਜੀ?
ਤਾਂ ਨਹੀਂ ਹੈਗੀ?
ਪਥਰੀ? ਪਥਰੀ,
ਪਥਰੀ ਤਾਂ ਨਹੀਂ ਤੁਹਾਡੇ ਪਥਰੀ?
ਨਾ ਜੀ, ਨਾ ਨਾ, ਕੁਛ ਨਹੀਂ।
ਦੇਖ ਲਓ ਗੱਲ।
ਅੰਕਲ, ਜਿੱਥੋਂ ਪਰਚੀ ਬਣਵਾਈ ਸੀ ਉੱਥੋਂ ਦਵਾਈ ਲੈ ਲੈਣੀ ਤੁਸੀਂ, ਠੀਕ ਹੈ? ਇਹਦੇ ਤੇ ਲਿਖ ਦਿੱਤੀ ਹੋਈ ਜਿੱਥੋਂ ਪਰਚੀ ਬਣਵਾਈ।
ਇਸ ਤੋਂ ਬਾਅਦ ਜਿਹੜੀ ਵੀਡੀਓ ਆਊਗੀ, ਉਹ ਵੀਡੀਓ 25 ਫਰਵਰੀ ਦੀ ਹੈ।
ਬਸਤ ਤੁਮ ਸਾਥ।
ਧੰਨ ਧੰਨ ਜੈ ਤੋ ਕੋ ਦੀ।
ਛੱਤ ਤੋਂ 9 2 ਘੰਟੇ 'ਚ ਲੁਧਿਆਣਾ ਸ਼ਹਿਰ ਪਹੁੰਚ ਗਿਆ ਸੀ। ਇਹ ਵੀਡੀਓ ਵੇਰਕਾ ਪਲਾਂਟ ਤੋਂ ਆ। ਇਹ ਗੁਰਥਲੀ ਪੁਲ ਦੋਰਾਹਾ ਦੀ ਆ।
ਲੁਧਿਆਣਾ ਤੋਂ 30 ਕਿਲੋਮੀਟਰ ਦੀ ਦੂਰੀ ਤੇ ਪਿੰਡ ਮਕਸੂਦੜਾ। ਇਹ ਜੰਗਲ 15-10 ਕਿੱਲੇ 'ਚ ਬਣਿਆ ਹੋਇਆ ਹੈ। ਇੱਥੋਂ ਦਾ ਤਾਪਮਾਨ, ਮੌਸਮ, ਵੈਦਰ ਬਹੁਤ ਜ਼ਿਆਦਾ ਹੀ ਫਰਕ ਹੈ। ਇਹ ਇੱਥੇ ਕਈ ਥਾਵਾਂ 'ਤੇ ਬੋਰਡ ਲੱਗੇ ਹੋਏ ਸੀ, ਵੀਡੀਓ ਬਣਾਉਣੀ ਅਤੇ ਫੋਟੋ ਖਿੱਚਣੀ ਮਨ੍ਹਾ ਹੈ, ਅਤੇ ਕਈ ਥਾਵਾਂ ਤੋਂ ਵੀਡੀਓ ਚੋਰੀ ਬਣਾਈ ਹੋਈ ਆ। 15, 16, 17, 18 ਈਸਵੀ ਦੀ ਗੱਲ ਆ, ਉਦੋਂ ਜੰਗਲ ਹੀ ਜੰਗਲ ਹੁੰਦੇ ਸੀ, ਮੌਸਮ ਵੀ ਠੰਡੇ ਹੁੰਦੇ ਸੀ ਉਦੋਂ, ਗਰਮੀ ਵੇਲੇ ਬਹੁਤ ਹੀ ਗਰਮੀ ਨਹੀਂ ਹੁੰਦੀ ਸੀ ਉਦੋਂ। ਹੁਣ ਤਾਂ ਕਿੰਨਾ ਕੁਛ ਆ ਗਿਆ ਜੀ, ਏਸੀ ਵਰਤਦੇ ਹਾਂ, ਕੂਲਰ ਵਰਤਦੇ ਹਾਂ, ਅਤੇ ਹੁਣ ਤਾਂ ਦਰੱਖਤ ਵੀ ਬਹੁਤ ਜ਼ਿਆਦਾ ਘੱਟ ਨੇ ਪੰਜਾਬ 'ਚ। ਜਦੋਂ ਦਰੱਖਤ ਇੱਕ ਵੱਢਦੇ ਹਾਂ ਤਾਂ ਉਹ ਦਰੱਖਤ ਵੱਢਣ ਤੋਂ ਪਹਿਲਾਂ 10 ਬੂਟੇ ਲਾਓ। ਜਦੋਂ ਉਹ 2 ਸਾਲ ਦੇ ਹੋ ਗਏ, ਫਿਰ ਕਿਤੇ ਜਾ ਕੇ ਇੱਕ ਦਰੱਖਤ ਵੱਢੋ ਜੀ। ਇਸ ਤਰ੍ਹਾਂ ਸਾਰੇ ਅਮਲ ਕਰਨ ਲੱਗ ਗਏ ਨਾ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਬੂਟੇ ਦਰੱਖਤ ਵੱਧ ਜਾਣੇ ਆ ਅਤੇ ਨਾਲੇ ਮੌਸਮ ਦਾ ਬਦਲਾਅ ਹੋਊਗਾ। ਤੁਸੀਂ ਆਪਣੇ ਪਿੰਡਾਂ, ਸ਼ਹਿਰਾਂ, ਸੜਕਾਂ ਆਲੇ ਦੁਆਲੇ ਜ਼ਰੂਰ ਬੂਟੇ ਦਰੱਖਤ ਲਾਓ।
ਜਾਂ ਤੂੰ ਪਾਣੀ ਮੈਂ ਲਿਆਉਣਾ। ਆਹੋ ਲਿਆਉਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਠੀਕ ਹੋ ਬਾਬਾ ਜੀ?
ਠੀਕ ਹੈ।
ਆਹ ਘਰ 'ਚ ਪੁਰਾਣੇ ਸੰਦ, ਪੁਰਾਤਨ ਭਾਂਡੇ, ਚੀਜ਼ਾਂ, ਹਰ ਇੱਕ ਚੀਜ਼ ਘਰ 'ਚ ਸਾਂਭੀ ਹੋਈ ਹੈ।
ਬਾਈ ਨੂੰ ਵੀਡੀਓ ਫੋਟੋ ਦਾ ਬੜਾ ਸ਼ੌਂਕ ਹੈ ਅਤੇ ਇਹ ਸਾਨੂੰ ਸਾਰੀਆਂ ਚੀਜ਼ਾਂ ਵੇਖ ਕੇ ਬੜਾ ਹੀ ਆਨੰਦ ਆਇਆ। ਤੁਸੀਂ ਪਰਿਵਾਰ ਨਾਲ ਰਲ ਮਿਲ ਕੇ ਜ਼ਰੂਰ ਵੇਖਿਓ ਇਹ।
ਅਨੁਰਾਗੀ ਹੋ ਕੇ, ਵੈਰਾਗੀ ਹੋ ਕੇ ਜਿਹੜੇ ਹਨ ਆਪਣੇ ਨਿਜ ਘਰ ਦੇ ਵਿੱਚ ਹੀ, ਪ੍ਰਭੂ ਦੇ ਵਿੱਚ ਹੀ ਲੀਨ ਸੀ। ਅਸਲ ਘਰ ਪ੍ਰਭੂ ਦੇ ਵਿੱਚ ਹੀ ਵਸਦੇ ਸੀ। ਉੱਥੋਂ
ਤੁਹਾਡੇ ਬਾਰੇ ਨਹੀਂ ਪਤਾ ਜੀ ਮੈਨੂੰ। ਮੈਂ ਤਹਿਸੀਲਦਾਰ ਨਾਲ ਆਇਆ ਸੀਗਾ ਉਰੇ, ਬਾਬਾ ਜੀ ਨੇ ਨਾਲ ਸਾਰਾ ਸਾਨੂੰ ਘੁਮਾਇਆ।
ਲੁਧਿਆਣਾ ਸ਼ਹਿਰ 'ਚ ਮਾਡਲ ਟਾਊਨ ਤੋਂ ਇਹ ਵੀਡੀਓ ਹੈ। ਬਾਈ ਭੈਣ ਹੁਣੇ ਹਰ ਐਤਵਾਰ ਗੁਰੂ ਘਰ 'ਚ ਸੇਵਾ ਤੇ ਦਰਸ਼ਨ ਕਰਦੇ ਨੇ ਅਤੇ ਮੈਨੂੰ ਵੀ ਬੜਾ ਸਕੂਨ ਮਿਲਿਆ। ਬੜੀ ਸ਼ਾਂਤਮਈ ਢੰਗ ਨਾਲ, ਨਿਮਰਤਾ ਨਾਲ, ਸ਼ਰਧਾ ਨਾਲ ਦਰਸ਼ਨ ਕਰਦੇ ਨੇ। ਸ਼ਾਮ ਨੂੰ ਹਰ ਰੋਜ਼ ਬਹੁਤ ਜ਼ਿਆਦਾ ਹੀ ਸੰਗਤ ਆਉਂਦੀ ਹੈ।
ਉਤਰ ਗਇਓ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ।
ਇਹ ਗੁਰਦੁਆਰਾ ਦੇ ਸਾਹਮਣੇ ਸ੍ਰੀ ਗੁਰੂ ਸਿੰਘ ਸਭਾ ਦੇ ਪਿਛਲੇ ਪਾਸੇ ਇਹ ਜਗ੍ਹਾ ਹੈ। 2016 ਤੋਂ ਸੇਵਾ ਚੱਲਦੀ ਆ ਰਹੀ ਹੈ। 2017 ਤੋਂ ਵੀਡੀਓ ਵੇਖਦਾ ਆ ਰਿਹਾ ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ।
ਬੇਟਾ ਕੁਰਸੀ ਦੇਖੋ।
ਉਹਦੇ ਵਿੱਚ ਯਾਨੀ
ਨਾਮ ਬੋਲੋ।
365 ਦਿਨ ਹੀ ਇੱਥੇ ਹੀ ਹੁੰਦੇ ਨੇ, 7 ਵਜੇ ਤੋਂ ਲੈ ਕੇ 9 ਵਜੇ ਤੱਕ, ਚਾਹੇ ਕੋਈ ਤਿਉਹਾਰ ਹੈ, ਪ੍ਰੋਗਰਾਮ ਆ, ਇਹਨਾਂ ਨੇ ਡਿਊਟੀ ਨਿਭਾਉਣੀ ਨਿਭਾਉਣੀ ਹੈ 7 ਵਜੇ ਤੋਂ ਲੈ ਕੇ 9 ਵਜੇ ਤੱਕ ਸ਼ਾਮ ਦੇ। ਇਹ ਸਚਿਨ ਬਾਈ ਮੈਨੇਜਮੈਂਟ ਕਰਦੇ ਨੇ ਅਕਾਊਂਟਿੰਗ, ਮਰੀਜ਼ਾਂ ਨੂੰ ਕਿੰਨੀ ਲੋੜ ਆ। ਇਹ ਨਾਲ ਹੀ ਸਾਰਿਆਂ ਨੂੰ ਚਾਹ ਪਿਆਉਂਦੇ ਨੇ, ਚਾਹੇ ਸੇਵਾ ਕਰਨ ਵਾਲੇ ਹੁੰਦੇ ਆ, ਚਾਹੇ ਮਰੀਜ਼ ਆ, ਸਾਰਿਆਂ ਨੂੰ ਹੀ ਚਾਹ ਪਿਆਉਂਦੇ ਨੇ ਇਹ।
ਹੁਕਮ ਲਾਓ ਜੀ।
ਵੀਰ ਜੀ, ਮੇਰਾ ਨਾ ਸਕਿਨ ਦੀ ਪ੍ਰੋਬਲਮ ਬਹੁਤ ਹੈ। ਮਾਸ ਵੱਧਿਆ ਹੋਇਆ ਸਾਈਡ ਤੇ, ਰਸੋਲੀ ਮੰਗ, ਫਿਰ ਮੋਕੇ ਜੇ ਹੋ।
ਚੈੱਕਅਪ ਕਰਾਇਆ ਕਿਤੋਂ?
ਹਾਂਜੀ।
ਕੀ ਕਹਿੰਦੇ ਡਾਕਟਰ?
ਬਹੁਤ ਜਗ੍ਹਾ ਕਰਾਇਆ।
ਕੀ ਕਹਿੰਦੇ ਡਾਕਟਰ?
ਜਵਾਬ ਦੇ ਦਿੱਤਾ ਉਹਨਾਂ ਨੇ।
ਦਿਖਾਓ ਕੋਈ ਪਰਚੀਆਂ, ਕੋਈ ਟੈਸਟ ਟੂਸਟ ਦਿਖਾਓ। ਟੈਸਟ ਆਹ ਕਿਹੜੀ ਪਰਚੀ ਦਿਖਾਓ।
ਇੱਥੇ ਹੈ ਨਹੀਂ, ਸੀਐਮਸੀ ਤੇ ਕਰਾਇਆ। ਇਹ ਤੇ ਉਹ ਆਧਾਰ ਕਾਰਡ ਹੈ।
ਪਰਚੀ ਪੁਰਚੀ ਹੈ ਨਹੀਂ ਕੋਈ?
ਨਹੀਂ ਨਹੀਂ।
ਦੇਖੀ ਮੰਥਨ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਠੀਕ ਹੈ, ਠੀਕ ਹੈ, thank you, thank you, thank you, thank you ਪੁੱਤਰ, thank you, thank you.
Voter card ਵੀ ਚਾਹੀਦਾ ਆਧਾਰ ਕਾਰਡ?
ਕੁਝ ਪਰਚੀ, ਡਾਕਟਰ ਵਾਲੀ ਪਰਚੀ ਦਿਖਾ ਦਿਓ।
ਡਾਕਟਰ ਵਾਲੀ ਪਰਚੀ ਨਹੀਂ ਹੈ, ਨਹੀਂ ਹੈ।
ਆਪਨੇ ਚੈੱਕਅਪ ਕਹਾਂ ਸੇ, ਕਿੱਥੋਂ ਚੈੱਕਅਪ ਕਿੱਥੋਂ ਕਰਾਇਆ ਭੈਣੇ?
ਸੀਐਮਸੀ ਤੇ ਕਰਾਇਆ।
ਕਿੱਥੇ ਉਹਦੀ ਪਰਚੀ ਟੈਸਟ ਦੀ?
ਉਹਨਾਂ ਨੇ ਤੇ ਕੋਲੇ ਜਮ੍ਹਾਂ ਕਰਾ ਲੈਂਦੇ ਆ।
ਇੱਥੇ ਆਏ ਹੋਏ ਸਾਰੀ ਸੰਗਤ ਨੂੰ ਲੰਗਰ ਛਕਾਉਂਦੇ ਨੇ।
ਵੀਰੇ ਸਤਿ ਸ਼੍ਰੀ ਅਕਾਲ, ਗੋਡ ਬਲੈਸ you. ਉਹ ਨਾ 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 ਪੁੱਤਰ, thank you, thank you. Happy birthday ਪੁੱਤਰ, ਹੈਪੀ ਬਰਥਡੇ, ਗੋਡ ਬਲੈਸ you. ਬਹੁਤ ਸੁੰਦਰ ਲੱਗ ਰਹੇ ਹੋ ਤੁਸੀਂ, ਸ਼ਾਬਾਸ਼। ਕਿੰਨੇ ਸਾਲ ਦੇ ਹੋ ਗਏ? 7। ਵਾਹ ਜੀ ਵਾਹ, ਸ਼ਾਬਾਸ਼। ਬੈਠੋ, 2 ਮਿੰਟ ਮੈਂ ਲਵਾਉਣਾ, ਬੈਠੋ ਪਲੀਜ਼, ਬੈਠੋ।
ਕੀ ਨਾਮ ਹੈ ਤੁਹਾਡਾ?
इसको वैसे पढ़ाई इसने बीच में लॉकडाउन के बाद
4 साल हो
किस चीज़ की लगा रहे हो रेहड़ी?
छोड़ दी।
एग।
अच्छा, एग्स। पढ़ाई लिखाई में क्या किया?
जी।
क्या लिखा है? क्या पढ़ाई लिखाई में क्या किया? कब कहाँ तक पढ़े हो?
8।
8th तक। पापा?
पापा नहीं है।
अच्छा, कितने भाई बहन हो?
एक ही बेटा है।
घर अपना किराए पे?
किराए।
किराए पे।
ब्रदर है मेरा, मम्मी है, पापा नहीं है।
अंडे की रेहड़ी लगाकर कितनी उम्र निकाल लेगा यार? पढ़ाई लिखाई क्यों छोड़ दी? दोबारा करेगा पढ़ाई लिखाई?
हाँ जी सर।
कर ले फिर, कर ले, तेरे घर का खर्चा मैं उठा लेता हूँ। पढ़ाई लिखाई कर ले, जो भी तेरे घर का रेंट हुआ, किराया हुआ या जो राशन हुआ वो मैं दे दूंगा। और उसका बस शर्त है तुझे पढ़ना होगा। ਕਰੋਗੇ ਵੈਸੇ ਜਦੋਂ ਮੁੰਡੇ ਨੂੰ ਕਮਾਉਣ ਦੀ ਆਦਤ ਪੈ ਜਾਵੇ ਨਾ, ਫਿਰ ਉਹ ਪੜ੍ਹਾਈ ਨਹੀਂ ਕਰ ਸਕਦਾ।
हाँ जी।
ਕਿੰਨੇ ਕਮਾ ਲੈਤਾ ਰੋਜ਼?
पर नहीं, ये स्कूल उन्हें पता करके तो आया, वैसे कहना मैं पेपर दोबारा देने।
कितने कमा लेता है?
700, 800 वो भी।
कितनी देर में अंडा उबल जाता है? एक अंडा कितनी देर में उबल जाता है?
सर, एक का जितने आप 10 उबालोगे उतना ही टाइम लगना है।
अच्छा, तुम कितने उबालते हो इकट्ठे?
मैं तो सर ट्रे उबालता हूँ पूरी।
पूरी ट्रे कितने अंडे बिक जाते हैं एक दिन में?
2-3 ट्रे।
2-3 ट्रे बस। कहाँ लगाते, कहाँ हो?
जलंधर बाईपास।
कहाँ पे?
रिलायंस के सामने।
ग्रीनलैंड स्कूल के पास?
रिलायंस है ਜਿਹੜਾ बंद हो गया है।
ਰਿਲਾਇੰਸ ਕਿਹੜਾ ਪੰਪ ਦੇ ਨਾਲ ਵਾਲਾ?
हाँ जी, पंप से सामने है।
अच्छा, वहाँ पे लगा रहे हो। अभी बताओ क्या मदद चाहते हो आप? डॉक्टर का तो ਮੈਂ ਤੁਹਾਨੂੰ ਮੈਂ ਕਰਾ ਦੇਣਾ ਡਾਕਟਰ ਕੋਲ ਭੇਜ ਕੇ।
नहीं, बस मेरे को ये है सर, मेरी आंख का ऑपरेशन हो जाए।
ਇਹਦੇ ਲਈ ਤੁਹਾਨੂੰ ਚੰਡੀਗੜ੍ਹ ਪੀਜੀਆਈ ਜਾਣਾ ਪੈਣਾ, ਫਿਰ ਜਾਓਗੇ?
चंडीगढ़ सर मेरे साथ जाने वाला कोई है नहीं, फिर यही है बेटा बस।
ਐਡੀ ਵੱਡੀ ਦਾਤ ਦਿੱਤੀ ਰੱਬ ਨੇ, ਮੁੰਡਾ ਇੰਨਾ ਸੋਹਣਾ ਚੋਬਰ ਮੁੰਡਾ ਦਿੱਤਾ, ਹਜੇ ਕਹਿੰਦੇ ਜਾਣੇ ਵਾਲਾ ਕੋਈ ਨਹੀਂ ਹੈ। ਤੂੰ ਆਪਣੀ ਮਾਂ ਦਾ ਧਿਆਨ ਰੱਖੀਂ ਸਾਰੀ ਉਮਰ।
नहीं, एक्चुअली
तेरी ज़िंदगी में एक ही भगवान है और वो तेरी माँ। इसके अलावा किसी के कहीं जाके मत्था टेकने की ज़रूरत नहीं है, समझ रहे हो? तुम्हारी माँ ही है सब कुछ। इसको सुबह उठ के पाँव छुआ करो और रात को सोने वक्त पाँव छुआ करो, बस जफ्फी डाला करो घुट के दोपहर को, सारी बीमारियां ठीक हो जाएंगी। अभी क्या करना सबसे पहले कि ਇਲਾਜ ਲਈ ਤੁਹਾਨੂੰ ਭੇਜਾਂ, ਪਹਿਲਾਂ ਪਿੱਠ ਲਈ ਭੇਜਾਂ ਕਿ ਜਾਂ ਦੋਨੋਂ ਚੈੱਕਅਪ ਕਰਾਇਓ ਚੰਡੀਗੜ੍ਹ ਜਾ ਕੇ?
नहीं, एक्चुअली पता है क्या, मेरा इलाज जो मणिको का था ना, वो चल रहा था रेटिंडा पिंड।
अब सब भूल जाओ जहाँ से क्या चल रहा था।
तो नहीं, वहां से मेरे को फर्क पड़ गया, तो वो कहते हैं अभी भी आपके ठीक हो जाएगी।
अब आगे फिर अब आगे क्या चाहिए? अब आपको मेरे से क्या मदद चाहिए?
मैं जो आप कर सको।
मैं मदद समझ के करता हूँ, ऐसे मैं सबको कुछ नहीं करता।
हाँ जी, जो आपको ज्यादा प्रॉब्लम मेरी लग रही हो आप पहले उसके।
अरे मेरे को तो आपकी सबसे बड़ी प्रॉब्लम ये लग रही है, पढ़ाई छोड़ के अंडे की रेहड़ी लगाई हुई है, ये लग रही है मेरे को। बंद कर रेहड़ी। कितने कमा लेता रोज?
सर, 700 या 800 कुछ।
700 800। ਇੱਕ ਟਰੇ ਕਿੰਨੇ ਦੀ ਹੋਈ ਅੰਡੇ ਦੀ?
165 ਦੀ ਆ। ਤਿੰਨ ਆਂਡੇ ਟਰੇਆਂ ਵੇਚਦਾ ਦਿਹਾੜੀ 'ਚ।
450
450 ਤੋਂ ਮਾਲ ਵੇਚਿਆ, 700 ਕਿੱਦਾਂ ਕਮਾ ਲਿਆ ਬਾਈ?
8 ਰੁਪਏ ਦਾ ਅੰਡਾ 700 ਕਿਵੇਂ ਕਮਾ ਲਿਆ? ਹੋਰ ਕੁਝ ਵੀ ਵੇਚਦਾ ਹੋਏਗਾ ਨਾਲ।
10 ਆਮਲੇਟ ਵਗੈਰਾ ਵੀ।
ਆਮਲੇਟ ਹੈ, ਬੋਇਲ ਐਗ ਹੈ, ਭੁਰਜੀ ਹੈ।
अब अगर ये 708 रुपये रोज अब आना बंद हो जाएगा, पढ़ाई लिखाई करेगा?
हाँ जी।
ਪੱਕਾ? ਘਰ ਜਾ ਕੇ ਸਲਾਹ ਕਰੋ, ਇੱਕ ਦੋ ਦਿਨ ਤੱਕ।
ਸ਼ਾਮੀ ਬੁਲਾ
ਇੱਕ ਦੋ ਦਿਨ ਤੱਕ ਮੈਨੂੰ ਮਿਲੋ ਤੇ ਜੇ ਪੜ੍ਹਾਈ ਲਿਖਾਈ ਕਰਨੀ ਹੈ ਫਿਰ ਅਸੀਂ ਕਰਾ ਲਾਂਗੇ। ਸ਼ਾਮੀ ਰੇਹੜੀ ਲਾ ਲਿਆ ਕਰੇ, ਸਹੀ ਆਈਡੀਆ ਇਹਦਾ।
ਸਵੇਰੇ ਸਕੂਲ, ਸ਼ਾਮੀ।
ਇਹ ਤਾਂ ਗੱਲ ਵੀ ਕਰਕੇ ਆਏ ਸਕੂਲ ਦਾ ਪੇਪਰ ਦੇਣ।
सर, मैं 2-3 दिन पहले गया हूँ स्कूल, सर से बात करी अपने, वो कह रहे ओपन बोर्ड करा देंगे आपकी।
ਪ੍ਰਾਈਵੇਟ?
हाँ जी।
ਨਹੀਂ ਨਹੀਂ ਨਹੀਂ, ਸਕੂਲ ਪਾ ਯਾਰ, ਇਦਾਂ ਦਾ ਉਹ ਤਾਂ ਕੰਮ ਫਾਇਦਾ ਨਹੀਂ ਹੈ ਫਿਰ।
ਪ੍ਰਾਈਵੇਟ 'ਚ ਗੱਲ ਕਰਕੇ ਆਏ, ਪਹਿਲਾਂ ਵੀ ਉੱਥੇ ਹੀ ਪੜ੍ਹਦਾ ਸੀ।
ਪ੍ਰਾਈਵੇਟ ਨਹੀਂ, ਸਰਕਾਰੀ ਲੈ ਲੈਣਗੇ ਇੰਨੇ ਗੈਪ ਤੋਂ ਬਾਅਦ?
सरकारी में गया हूँ, जहाँ पे मैं एडमिशन लिया था पहले, वो स्कूल सही नहीं था।
इस दुनिया में कुछ सही कुछ गलत नहीं है, हम सही होने चाहिए।
नहीं सर, वो तो पता है, पर स्कूल मेन होता है सही हो।
नहीं, कभी नहीं मिलेगा।
बच्चे वहाँ के, मैं आपको बताऊँ, कृपानें लेके आते थे।
कोई बात नहीं, हमारे स्कूलों में ये कुछ चल रहा है, आज भी चलता है, छोड़ो ये चीज़ें। ये दुनिया बहुत गंदे लोग भी मिलेंगे, बहुत अच्छे भी मिलेंगे, पर हमने अच्छे ही ग्रैब करने हैं ना। अब इतनी ठंड में हम यहाँ रोज़ यहाँ पर बैठते हैं, हमें क्या लेना देना दुनिया से, बैठते हैं ना। तो फिर अगर आप देखोगे वहाँ पर कि यार लोग इतना धोखा कर रहे हैं, फिर तो वही देखेंगे। आपकी आंखों में अच्छाई होनी चाहिए, लोग बुरे हर जगह हैं। हम भी जो स्कूलों में पढ़े हैं, हमारे स्कूल में भी यही कुछ था। चलो हमारे टाइम पे करवाने थी, अब बंदूकें उठाई हुई इन्होंने, थोड़ा एडवांस हो ਗਿਆ ਨਾ ਜ਼ਮਾਨਾ। ਤੇ ਤੁਸੀਂ ਸਲਾਹ ਕਰੋ ਦੋਨੋਂ ਮਾਂ ਪੁੱਤ ਜਾ ਕੇ ਘਰੇ, ਕੀ ਕਰਨਾ ਮੈਨੂੰ ਦੱਸੋ, ਫਿਰ ਅਸੀਂ ਕਰਦੇ ਹਾਂ ਤੁਹਾਡੀ ਮਦਦ। ਮੇਰੇ ਹਿਸਾਬ ਨਾਲ ਪਹਿਲਾਂ ਆਪਾਂ ਨੇ ਅੱਖ ਦਾ ਤੇ ਰੀੜ੍ਹ ਦੀ ਹੱਡੀ ਦਾ ਇਲਾਜ ਕਰਾਇਓ ਇੱਕ ਵਾਰੀ ਪੀਜੀਆਈ, ਮੇਰੇ ਕਹਿਣ ਤੇ। ਕੱਲ੍ਹ ਜਾਇਓ, ਗੱਡੀ ਮੈਂ ਕਰਾ ਦਿੰਦਾ ਤੁਹਾਨੂੰ ਟੈਕਸੀ, ਦੋਨੋਂ ਜਾਓ ਮਾਂ ਪੁੱਤ, ਚੈੱਕ ਕਰਾ ਕੇ ਵਾਪਸ ਆ ਜਾਓ।
ਠੀਕ ਹੈ।
ਫਿਰ ਇੱਕ ਦੋ ਦਿਨ ਤੱਕ ਮੈਨੂੰ ਸਲਾਹ ਕਰਕੇ ਮਿਲ ਲਓ, ਠੀਕ ਹੈ?
ਇਸ ਗੁੱਡੀ ਦਾ ਵੀ ਜਨਮ ਦਿਨ ਸੀ, ਸਣੇ ਪਰਿਵਾਰ ਆਈ ਸੀ ਸੇਵਾ ਕਰਨ। ਇਸ ਤਰ੍ਹਾਂ ਬਹੁਤ ਆਉਂਦੇ ਨੇ, ਤੁਸੀਂ ਵੀ ਜ਼ਰੂਰ ਆਇਓ ਇੱਕ ਵਾਰੀ। 7 ਵਜੇ ਤੋਂ ਲੈ ਕੇ 9 ਵਜੇ ਤੱਕ 2 ਘੰਟੇ ਦੇਖਿਓ ਇੱਥੇ। ਤੇ ਇਹ ਨਿੱਕੀ ਗੁੱਡੀ ਵੀ ਸੇਵਾ ਕਰਨ ਆਈ ਸੀ। ਹੱਥ 'ਚ 100 ਰੁਪਏ ਦਾ ਨੋਟ ਹੈ। ਮੈਟਰ ਇਹ ਨਹੀਂ ਕਰਦਾ ਵੀ 100 ਰੁਪਏ ਦੇ ਨੋਟ ਨਾਲ ਕੀ ਸੇਵਾ ਹੋਊਗੀ, ਮੈਟਰ ਇਹ ਕਰਦਾ ਵੀ ਆਪਾਂ ਬੱਚਿਆਂ ਨੂੰ ਕੀ ਸਿਖਾ ਰਹੇ ਹਾਂ, ਕਿਹੜੇ ਰਾਹ ਵੱਲ ਤੋਰ ਰਹੇ ਹਾਂ। ਬੱਚਿਆਂ ਨੂੰ ਦਿਮਾਗ 'ਚ ਫੇਰ ਹੀ ਅਸਰ ਹੋਵੇਗਾ ਪੰਜਾਬ ਦੇ ਹਾਲਾਤ ਕੀ ਚੱਲ ਰਹੇ ਆ, ਆਪਾਂ ਨੂੰ ਕਿਹੜੇ ਰਾਹ ਜਾਣਾ ਚਾਹੀਦਾ।
ਭਾਜੀ ਉਹਦੇ 'ਚ ਅਸੀਂ ਉੱਪਰ ਸਾਡੀ
ਬਾਈ।
ਨਹੀਂ, ਨਹੀਂ, ਉਹ ਸਾਡੀ ਨਾ ਮਤਲਬ ਕਿ ਰਜਿਸਟ੍ਰੇਸ਼ਨ ਹੋਈ ਆ, ਫਾਇਦਾ ਨਹੀਂ ਗਾ ਕੋਈ ਉਹ ਤੁਹਾਡੇ।
ਵੱਡੀ ਭੈਣ ਤਾਏ ਦੀ ਗੁੱਡੀ ਲੁਧਿਆਣੇ ਰਹਿੰਦੇ ਨੇ, ਸੂਟ ਸਿਲਾਈ ਦਾ ਕੰਮ ਕਰਦੇ ਨੇ, 10 ਸਾਲ ਦਾ ਤਜਰਬਾ ਏ। ਇੰਸਟਾਗ੍ਰਾਮ 'ਤੇ ਤਸਵੀਰਾਂ ਵੀਡੀਓ ਵੇਖ ਸਕਦੇ ਹੋ। ਡਿਲੀਵਰੀ ਵੀ ਕਰਦੇ ਆ ਹਰ ਕੰਟਰੀ 'ਚ। ਨਾਲ ਜਸਵਿੰਦਰ ਸਿੰਘ ਜੱਸਾ ਬਾਈ ਤੇ ਅਨਮੋਲ ਕਵੈਤਰਾ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਤੇ ਬੜਾ ਹੀ ਆਨੰਦ ਆਇਆ, ਮੁੜਨ ਦਾ ਮਨ ਨਹੀਂ ਕਰਦਾ ਸੀ।
ਪਰਮੇਸ਼ਵਰ ਦੇ ਨਾਮ ਦੀ ਸੇਵਾ ਦੀ ਸਾਂਝ ਇਸ ਪ੍ਰਕਾਰ ਗੁਰਦੇਵ ਪਾਤਸ਼ਾਹ ਉਪਦੇਸ਼ ਇਸ ਮਾਨ ਸਤਿਗੁਰੂ ਮਹਾਰਾਜ ਕਰਾਂਗੇ। ਆਓ ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਸਾਰੇ ਹੀ ਆਪਣੀ ਰਸਨਾ ਨੂੰ ਪਵਿੱਤਰ ਕਰਨ ਦਾ ਯਤਨ ਕਰੀਏ, ਤਾਂ ਜੋ ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਸਾਡੇ ਤੇ ਕਿਰਪਾ ਬਣਾਈ ਰੱਖਣ, ਆਪ ਆਪਣੇ ਚਰਨਾਂ ਕਮਲਾਂ ਦੇ ਨਾਲ ਜੋੜੀ ਰੱਖਣ, ਗੁਰੂ ਜੀ ਜੀਵਨ ਬਖਸ਼ਿਸ਼ ਕਰਨ। ਆਓ ਰਸਨਾ ਨੂੰ ਪਵਿੱਤਰ ਕਰਕੇ।
ਇਸ ਗੁਰਦੁਆਰੇ ਦੇ ਵਿੱਚ ਬੜਿਆਂ ਨੇ ਦਾਖਲਾ ਲਿਆ ਏ। ਕੋਈ ਗ੍ਰੰਥੀ ਬਣ ਗਿਆ, ਕੋਈ ਕਥਾਵਾਚਕ ਬਣ ਗਿਆ, ਕੋਈ ਰਾਗੀ ਕੀਰਤਨ ਵਾਲਾ, ਕੋਈ ਤਬਲੇ ਵਾਲਾ ਬਣਿਆ ਏ। 5000 ਫੀਸ ਹੈ, 4 ਸਾਲ ਦਾ ਕੋਰਸ ਹੈ, 6 ਮਹੀਨੇ ਬਾਅਦ ਛੁੱਟੀ ਮਿਲਦੀ ਹੈ, ਨਾਲ ਖਾਣ ਪੀਣ ਦਾ ਲੰਗਰ ਦਾ ਪੂਰਾ ਪ੍ਰਬੰਧ ਹੈ ਜੀ।
ਸੋਰਠ ਮਹੱਲਾ ਪੰਜਵਾਂ।
ਫਿਰ ਅਸੀਂ ਅਭਿਮਾਨ ਕਿਸ ਧਨ ਦਾ ਕਰਦੇ ਹਾਂ? ਗੁਰਦੇਵ ਮਹਾਰਾਜ ਜੀ ਆਖਣਾ ਕਰਦੇ, ਅਭਿਮਾਨ ਅਸੀਂ ਉਸ ਚੀਜ਼ ਦਾ ਕਰਨਾ ਕਰੀਏ ਜਿਹੜਾ ਸਾਡੇ ਲਈ ਸਦੀਵ ਕਾਲ ਲਈ ਜਾਵੇ। ਸਦੀਵ ਕਾਲ ਲਈ ਤਾਂ ਸਾਡੇ ਨਾਲ ਸਿਰਫ ਉਸ ਪਰਮੇਸ਼ਵਰ ਦੀ ਕਿਰਪਾ, ਉਸ ਪਰਮੇਸ਼ਵਰ ਦਾ ਨਾਮ ਹੀ ਰਹਿਣਾ ਹੈ। ਕਿਉਂਕਿ ਚਿਤਾ ਦੇ ਸਵਾਰ ਹੋਣ ਲੱਗਿਆਂ ਸਭ ਕੁਝ ਇੱਥੇ ਛੁੱਟ ਜਾਣਾ ਹੈ।
ਪੰਜਾਬ ਸਟੇਟ ਤੋਂ ਬਾਹਰ ਯੂਪੀ, ਬੰਬਈ ਦੇ ਵੀ ਮੁੰਡੇ ਦਾਖਲਾ ਲੈ ਰਹੇ ਨੇ। ਜ਼ਿਆਦਾਤਰ 23 ਸਾਲ ਤੋਂ ਉਮਰ ਘੱਟ ਵਾਲੇ ਬਹੁਤ ਨੇ। ਉਹਨਾਂ ਨਾਲ ਗੱਲਾਂ ਬਾਤਾਂ ਵੀ ਕੀਤੀਆਂ ਅਤੇ ਇੱਥੇ ਕੀਰਤਨ, ਤਬਲਾ, ਗੁਰਬਾਣੀ ਸੰਥਿਆ, ਦੇਗ ਬਣਾਉਣੀ, ਅੰਮ੍ਰਿਤ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਕਿਵੇਂ ਪ੍ਰਕਾਸ਼ ਕਰਨਾ, ਕਦੋਂ ਕਿਹੜੇ ਵੇਲੇ ਅਰਦਾਸ ਕਰਨੀ ਆ, ਸਾਰਾ ਕੁਛ ਸਿਖਾਉਂਦੇ ਆ। ਇਸ ਹਾਲ ਦੇ ਵਿੱਚ ਰਿਹਾਇਸ਼ ਆ। ਤੁਸੀਂ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਗੁਰਬਾਣੀ ਸੰਥਿਆ ਕਰਵਾਓ, ਉਹਨਾਂ ਨੂੰ ਗੁਰਬਾਣੀ ਨਾਲ ਜੋੜੋ ਅਤੇ ਆਪ ਗੁਰਬਾਣੀ ਸੰਥਿਆ ਦੀ ਕਲਾਸ ਲਓ। ਆਪਣੇ ਜੀਵਨ ਲਈ ਗੁਰਬਾਣੀ ਸੰਥਿਆ ਕਰਨੀ ਬਹੁਤ ਜ਼ਰੂਰੀ ਹੈ ਜੀ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਦੇ ਲਈ, ਚੈਨਲ ਨਾਲ ਜੁੜਨ ਦੇ ਲਈ। ਅਤੇ ਜੇ ਚੈਨਲ ਸਬਸਕ੍ਰਾਈਬਰ ਕੀਤਾ ਹੋਇਆ ਤਾਂ ਘੰਟੀ ਬਟਨ ਜ਼ਰੂਰ ਦਬਾਇਓ ਤਾਂ ਜੋ ਤੁਹਾਡੇ ਤੱਕ ਨੋਟੀਫਿਕੇਸ਼ਨ ਆਉਂਦੀ ਰਹਿਣ ਫੇਸਬੁੱਕ ਤੋਂ, ਇੰਸਟਾਗ੍ਰਾਮ ਤੋਂ, ਸਨੈਪਚੈਟ ਤੋਂ, YouTube ਤੋਂ। ਅੱਗੇ ਜਿਸ ਬਾਰੇ ਵੀ ਵੀਡੀਓ ਹੋਊਗੀ ਉਸ ਬਾਰੇ ਜ਼ਰੂਰ ਜਾਣਕਾਰੀ ਦਿੰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।